ਇਨਸਾਇ ਕੰਮ ਕਰੇ ਤਰੀਬਨ ਕੇ ਰਿਹਾ ਸਾਇਬ ਸਾਇਬ ਦੀ ਬਿਕਾਇਦਾ ਕਰਦੇ ਨੇ 30% ਦੇ ਠੀਕ ਨੇ 30 ਨਾਲ ਪਰ 20% ਵੀ ਵਾਲੇ ਬਣ ਜਾਂਦੇ ਨੇ 80% ਕਰਕੇ ਜੇ ਵੀ ਲੋਕੇ ਕੰਮ ਦੇ ਮੌਕੇ ਨਹੀਂ ਜਾਦਾ ਪੁੱਛਾਰੇ ਉਹ ਮੈਂ ਦੇਖਿਆ ਉਤੋਂ ਤੰਗ ਨੇ ਉਹਨਾਂ ਦੇ ਬੱਚੇ ਜਾਂ ਨਾ ਲੱਗ ਜਾਂਦੇ ਬੜੇ ਹੋ ਗਏ ਉਹਨਾਂ ਦੀ ਕਰਾਜੀ ਚ ਨਹੀਂ ਹੁੰਦੀ ਕਿ ਵੀ ਠੀਕ ਪੁੰਹਾਰਿਕ ਕਰਕੇ ਇੱਥੇ ਧਾਣਾ ਬੜੀ ਉਹ ਕਦੇ ਵੀ ਆ ਕੇ ਨਾ ਬਾਹਰ ਧੱਕਿਆ ਨਹੀਂ ਕੋਈ ਕਿ ਉਹ ਆਪਣੇ ਘਰ ਦੇ ਪਿਆਰ ਮਿਲਦਾ ਜਿਨ੍ਹਾਂ ਨੇ ਕਾ ਇੰਟਰਵਿਊ ਹੁੰਦੀ ਲਾ ਉਹ ਆਗੇ ਧੱਕਾ ਕਰਦੇ ਨੇ ਸਾਰੇ ਦਾ ਸਾਰਾ ਇਹਨਾਂ ਦੀ ਕੀ ਹਿੰਮਤ ਵੀ ਹੈ ਜੀ ਇਹ ਬੁੱਧੀ ਲੋਗ ਜਿਹੜੇ ਨੂੰ ਸਾਰੇ ਇਹਨਾਂ ਸੱਚੀ ਗੱਲ ਦੱਸਦੇ ਨਾ ਜਦੋਂ ਮੇਰੇ ਚੰਗੇ ਬਾੜੇ ਦਾ ਇਹਨਾਂ ਨੇ ਚੰਗੇ ਬਾੜ ਦੇ ਜਦੋਂ ਪਾਹਾਂ ਪਿੱਛੇ ਹੁੰਦੀਆਂ ਨੇ ਹਨਾ ਫੇਰ ਪਾਲ ਖੜੇ ਕਰਦੇ ਨੇ ਇੱਕ ਨੂੰ ਸਾਰਾ ਜਿਵੇਂ ਮੇਰੇ ਪਾਲ ਖੜੇ ਹੋਏ ᱛਿਓ। ਤੇ ਉਹ ਮੈਨੂੰ ਇੱਕਦਮ ਸੈਨ ਦੇ ਮੀਡੀਆ ਪਰਮਾਰ ਨਾਲ। ਹਨ ਮੈਂ ਤਾਂ ਦੇਖਿਆ ਕਿ ਜਦੋਂ ਉਹ ਮੇਰੇ ਕੋਲ ਆਪ ਆ ਗਿਆ। ਕਹਿੰਦਾ ਵੀਰੇ ਵੀ ਉੱਤਰ ਮੈਂ ਨਹੀਂ ਤੇ ਹੱਥ ਲੈ ਜੀ ਤਰੇਂਦਾ ਤੇਰੇ ਸੇਕ ਕਾਬੀ ਛੇ ਗੇ ਪੜੇ ਸੀ ਮੈਂ ਕਿਹਾ ਵੀ ਮੈਂ ਤੇ ਕਿਹਨੇ ਬਿਤੀਨੇ ਕਾ ਕੇ ਰਹੇ ਫਿਰ ਉਹ ਪੂਛਰੇ ਪਿੱਛੇ ਪਰਦੀ પા ਕੇ ਮੁੰਡੇ ਬਣਦੇ ਨੇ ਆਸਾਂ ਜ਼ਿੰਦਗੀ ਜਿਹੇ ਪੁੱਜਦੇ ਲੋਕ ਨੇ ਇਹਨਾਂ ਆਪਰਾ ਆਏ ਹੋਏ ਨੇ ਮਲੇ ਮੁੰਡੇ ਕਿਨ ਥਾਰੇ ਚ ਪਰ ਕੇ ਨਵੇਂ ਚਲੇਗੇ ਤੂੰ ਤੂੰ ਮੈਂ ਮੈਂ ਜਾਦਾ ਹੋ ਗਈ ਥਾਰੇ ਦੇ ਅੰਦਰ ਠੀਕ ਹੈ ਥਾਕੇ ਮੁੰਡੇ ਨਾਲ ਦੇ ਨਾਲਾ ਦਾ ਲਾ ਕੇ ਬੰਦ ਕਰਕੇ ਪਿਆ ਪਾ ਕੇ ਗੰਦਾ ਕਾਚਾ ਥੇਰੇ ਨੇ ਜੇਜ ਰੱਖਿਆ ਤੀਣਾ ਕੋਈ ਥਾਲ ਵੀ ਦਿੱਤੀ ਵੀ ਜਿੰਦੜ ਧੱਕੇ ਕਰਿਆ ਨਾ ਪੁੱਤ ਬਸਾਂ ਦੇ ਕੋਈ ਨਹੀਂ ਕਿਰਪਾ ਤੇ ਨਹੀਂ ਮਿਹਰ ਹੋਈ ਤੇ ਚਲੇ ਆਇਆ ਕਿਥੇ ਰਾਮ ਨੂੰ ਪਾਪ ਦੇ ਬਾਬਾ ਵੀ ਕਿੱਥੇ ਕਿੱਥੇ ਦੇ ਭੇਜਿਆ ਜਿੱਕਰ ਸਾਰੇ ਕੱਪੜੇ ਪਾ ਗੀ ਹਿੰਮਤ ਨਹੀਂ ਹੋਈਉਂਗੀ ਵਿਹਾਰ ਬੜੇ ਕਰਤਾ ਦੀ ਬਾਰਾ ਸੀ ਚੱਲ ਹੋਈ ਨਾ ਬਾਈ ਚੱਲ ਨਾ ਹਿੰਮਤ ਵੀ ਆ ਇਹ ਫੌਟੇ ਦੀ ਵੀ ਹਿੰਮਤ ਹੋਣੀ ਚਾਹੀਦੀ ਅਸੀਂ ਤਾਂ ਖੜ ਜਾਗੇ ਭਾਈ ਤੁਹਾਡੇ ਕਾਰ ਕਰਦੇ ਵਾਤੇ ਖੜ ਜਾ। ਇੱਕ ਬੇਨਤੀ ਕਰਨਾ ਚਾਹੁੰਦੇ ਆ ਭਵਨ ਕਮਾਨ ਦੀ ਵੀਾਈ ਨੂੰ ਕਿਉਂਕਿ ਉਹ ਵੀ ਭੈਣ ਹਰਿਆਣੇ ਦੀ ਆ ਤੇ ਅਸੀਂ ਵੀ ਹਰਿਆਣੇ ਦੇ ਆ ਭੈਣ ਨੂੰ ਬੇਨਤੀ ਕਰਦੇ ਆ ਕਿ ਪਹਿਰ ਪਹਿਲਾਂ ਦੇ ਵੀ ਕਾਰੂ ਬੰਦ ਕਰ ਦੇਵਾ ਕਰਵਾ। ਠੀਕ ਹੈ ਨਾ ਕਿਉਂਕਿ ਇੱਕ ਇੱਕ ਦੇਖੋ ਮੇਰੀ ਤਾਂ ਫਰਜ ਹੁੰਦਾ ਘਰ ਨੂੰ ਚਲਾਉਣਾ ਕਿਵੇਂ ਆ ਠੀਕ ਆ ਭਵਨ ਕਮਾਨ ਦਾ ਹੋ ਗਿਆ ਦਿਮਾਗ ਖਰਾਬ

ਵੇਖਾ ਨਾ ਮਹੌਨ ਵਾਲੀ ਕੋਈ ਹੈਗੀ ਅਸੀਂ ਆਣਕ ਪਸੰਦ ਲੋਕ ਆ ਅਸੀਂ ਜਦੋਂ ਪਰੌਣੋਂ ਨਿਕਲਦੇ ਆ ਨਾ ਕਰਦੇ ਮੇਰੀ ਬੋਲਦਾ ਸਾਹਮਣੋਂ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ ਠੀਕ ਹੈ ਅਸੀਂ ਕੋਈ ਡਰਨ ਵਾਲੇ ਲੋਕ ਨਹੀਂ ਹੈਗੇ ਬੋਲਦੇ ਕੋ ਪਰ ਅਸੀਂ ਫੇਰ ਵੀ ਕਹਿੰਦੇ ਆ ਪਹਿਲੇ ਬਿਨਾ ਆਪਣੇ ਪਰੌਣੇ ਨੂੰ ਸਮਝਾ ਇਹਨੂੰ ਵੀ ਇਹ ਸਤਕਾ ਦਾ ਨਸਾ ਇੱਕ ਟਾਕਟ 12 ਟਾਈਮ ਲਿਖ ਕੇ ਕਰਦੇ ਦਿਆਂ ਨਾ ਕਿਰਿਆਈ ਦੀਆ ਨੀਆ ਫਿਰ ਬਾਹਰ ਰਹਿਣਾ ਦਾ ਪੰਜਾਬ ਦੇ ਜੇ ਪਰ ਮੈਂ ਵੀ ਸੁਣਿਆ ਕਹਿੰਦੇ ਆਸਟ੍ਰੇਲੀਆ ਜਿਹੜੇ ਬਾਹਰ ਚ ਫੜਾਈ ਜਾਂਦੇ ਨੇ ਬੰਦੇ ਦੇ ਸਾਥਾਂ ਬੰਦੇ ਕੋ ਕਿੱਥੋਂ ਉਠੇ ਸਾਰੇ ਦਸਾਂ ਤੇ ਪਰ ਬਈ ਰਹਿਣ ਤੇ ਇੱਥੇ ਜਾ ਕੇ ਤੂੰ ਫੋੜਿਆ ਵੀ ਪਰਵਾਰ ਨਾਲੇ ਉਦੋਂ ਕਲੀ ਆ ਪਤਨੀ ਹੈਗੀ ਮਾਂ ਵੀ ਬੜ ਚੁੱਕੀ ਹੈ ਨਾ ਉਹ ਬਾਅਦ ਸਭ ਸਾਰੇ ਕੀ ਕਰਦਣਗੇ ਸਾਡੀ ਮਾਇਆ ਜਦੋਂ ਸਾਡੇ ਬੱਚਿਆਂ ਦੇਖੀ ਉਹਨੂੰ ਕਹਣਾ ਕਿ ਉਹਨਾਂ ਦੇ ਕੀ ਬਿੰਦਲੀ ਹੋਊਗਾ ਨਾ ਤੁਸੀਂ ਬੇਚਿਆਂ ਨੂੰ ਕਰਵਾਉਣਾ ਚਾਹੁੰਦੇ ਸੀਗੇ ਹੈ ਨਾ ਤੇ ਅਸੀਂ ਨਾ ਅਸੀਂ ਕੀ ਰਿਆ ਸੀਗਾ ਲਾਤਵਾਕੀ ਬਣੇ ਹੋਇਆ ਠੀਕ ਹੈ ਨਾ ਸਾਨੂੰ ਤਾਂ ਪਤਾ ਸਾਡੀ ਵਾਈਟ ਰੂਮ ਦੇ ਗਿਵ ਮੀਆ ਲਾਇਆ ਹੋਇਆ ਹੈ ਨਾ ਮੈਂ ਤਾਂ ਅਰਦਾਸ ਵੀ ਕਰਦਾ ਭਾਈ ਜਿਹਨੇ ਜਿਹਨੇ ਮੇਰੇ ਨਾਲ ਕਰਿਆ ਸੀ ਮੇਰੇ ਨਾਲ ਇੱਕ ਵਾਰ ਤੇ ਨੀਂਦ ਘਰ ਕਰਿਆ ਸੀ ਕਿ ਇਹਨਾਂ ਨੇ ਕੁਸਤ ਲੈਣਾ ਇੱਕ ਵਾਰ ਮੇਰੇ ਥੱਗੇ ਪਾਰੇ ਸੀ ਮੈਂ ਅਰਦਾਸ ਕਰਦਾ ਪ੍ਰਮਾਤਮਾ ਅਗੇ ਜਿੱਧਰ ਨਰਦੀਪ ਵਾਲਾ ਸੀ ਕਿਹਾ ਜਾ ਗਿਆ ਮੂੰਹ ਤਾਂ ਮਾਰ ਪਾ ਲਾ ਕੇ ਆ ਗਏ ਫੜਦੇ ਨਹੀਂ ਹੈਗੇ ਠੀਕ ਹੈ ਨਾ ਕਿ ਅਸੀਂ ਕਿਹਾ ਪ੍ਰਮਾਤਮਾ ਕਿਹਾਉਗਾ ਭਰਾ ਉਹ ਪ੍ਰਮਾਤਮਾ ਮਾਰ ਕਰੂਗਾ ਇਧਰ ਨਾ ਇਥੇ ਜੀਸੀ ਧੱਲੇਵਾਰ ਦੇ ਬਾਪੂ ਜੀ ਬੈਠੇ ਰਿਹਾ ਨਾ ਤੇ ਬੇਨਤੀ ਕਰ ਪਾਈ ਕਿ ਲੋਕੀ ਕੀ ਜਾਣਦੇ ਕਿ ਮੇਰੇ ਬਾਪ ਆਪ ਨੇ ਕਿਹਾ ਹੋਇਆ ਇੱਥੇ ਬਾਪੂ ਦੇ ਫੀਨ ਚਾਏ ਹੋਏ ਨੇ ਆਪਣੀ ਪਾ ਦੇ ਬਾਪੂ ਦੀ ਪਾਈਏ ਫੋਮ ਕਰਦੇ ਨੇ ਹਨਾ ਸਾਰੇ ਨੂੰ ਦੀ ਪਾਈਆ ਚੋਥੇ ਘਰ ਸੱਕਿਆ ਓਕੇ ਆ ਓਕੇ ਘਾਟੋ ਕਿਹਾ ਮੈਨੂੰ ਦੋ ਵਾਰ ਫੋਮ ਆਇਆ ਬਾਪੂ ਦੀ ਦਾ ਫਿਰ ਕੀ ਕਰਣਾ ਉੱਥੇ ਪਰ ਮੈਂ ਉੱਥੇ ਨਾ ਮੈਨੂੰ ਇੰਨਾ ਫੀਲ ਹੋਇਆ ਜੀ ਨਕੀਬ ਦੀ ਬਾਪੂ ਕੇ ਫੋਮ ਦੀ ਉਹ ਨਹੀਂ ਕਰ ਰਹੀ ਕਿਥੇ ਵੀ ਪਾਈ ਆਪਣੀ ਪਾ ਸੀਗੇ ਕਿਸੇ ਘਾਟੋਗਾ ਅਸੀਂ ਅੱਗੇ ਆਪ ਹੋਗੇ ਜਾਗੇ ਤੇ ਸਭੇ ਸਾਰੇ ਦਾ ਸਾਥ ਕਰਨਾ ਭਾਈ ਵੀਰਾ ਇਹਦੀ ਸਭੇ ਦਾ ਵੇਦ ਰ ਹੈ ਕਿ ਅਸੀਂ ਅੱਗੇ ਕਿੱਥੇ ਜਾਈਏ ਕਿ ਕਰ ਲੈਣਾ ਸਾਡੀ ਗੱਣਾ ਚੁਗਿਆ ਬਾਬੂ ਜੀ ਉਹ ਕਿ ਬਾਬੂ ਜੀ سارے ਨੌਜਵਾਨੋਂ ਦੇ ਨਾਮ ਨੇ ਜਿਹੜਾ ਲੈਂਡ ਪੂਰੀ ਦਾ ਮੁੱਗਰ ਜਾਂਦਾ ਆ ਬਾਬਾ ਜੀ ਇਹਨਾਂ ਨੂੰ ਜ਼ਮੀਨ ਨਾਲ ਦੇਣੀ ਆ ਉੱਖੀ ਨਹੀਂ ਆ ਇਹ ਲੈ ਕੇ ਕਿ ਕਰਾਸੀ ਬਸਾਉਣਾ ਕਿਉਂਗੇ ਨੇ ਕਿ ਗਾਲ ਨੂੰ ਪੰਜਾਬੀ ਕਰਕੇ ਜੀ ਜਰੋਣੇ ਤੇ ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬੰਨ੍ਹ ਕੇ ਅਸੀਂ ਕੋਮ ਨੂੰ ਖਤਮ ਕਰਾਂਗੇ ਕਿ ਤੁਹਾਡੇ ਨਾਲ ਆ ਹਰਿਆਣੇ ਦੇ ਵਿੱਚ ਪਿਆਰ ਪਹਿਲਾਂ ਤਾਂ ਜੀ ਮੀਡੀ ਕੋਈ ਸਾਗੀ ਜਦੋਂ ਮੰਡੀ ਨਾਲ ਅੱਠ ਕਰਕੇ ਮੰਡੀਆ ਹੋ ਜੂਗੀ ਆ ਅਬੀ ਹਰਿਆਣੇ ਦਾ ਕਿਸਾਨ ਬੋਲ ਜਾ ਰਿਹਾ ਆ ਬਾਬਾ ਮਿਹਰ ਕਰੂਗਾ 2028 ਦੇ ਅੰਦਰ ਜਦੋਂ ਵੱਡੇ کریں گے ہوئے ہوئے گ واحو جی خال واح گی کا خالسا وگر ਅਗਰ ਸਾਥ ਦੇ ਰਾਏ ਆ ਆਪਣੇ ਭਰਾਵਾਂ ਦਾ ਪੰਜਾਬ ਪੁਲਿਸ ਦੇ ਜ਼ਬਰ ਦੇ ਖਿਲਾਫ ਸਾਥ ਦੇ ਰਾਏ ਆ ਪੰਜਾਬ ਦਾ ਕਿਉਂਕਿ ਅਸੀਂ ਦਾ ਆਗ ਇੱਥੇ ਵਰਗਿਸਕਾਰ ਹੋਈ ਹੋਈ ਹੈ ਅਸੀਂ ਬੇਨਤੀ ਕਰਦੇ ਆ ਭਾਈ ਇਹ ਵੀ ਦੋ ਜਮਾਨ ਦੀ ਬੈਠੇ ਰਹੇ ਦੱਸਿਆ ਵੀ ਕਿਹਾ ਜਿਹੜਾ ਪੁਲਿਸ ਨੂੰ ਕੰਟਰੋਲ ਕਰਨ ਵਾਸਤੇ ਇਹ ਸਿਸਟਮ ਬਣਾਏ ਨੇ ਉਹ ਵੀ ਬਣ ਕੇ ਚਾਹੀਦਾ ਪਰ ਭਾਈ ਤੇ ਕਮੇਟੀ ਵੀ ਇੱਕ ਉਹ ਅੱਜ ਬਣ ਕੇ ਜਾਵੇ ਤੇ ਉਹ ਉਹ ਨੰਬਰ 60 ਜਾਂ ਰੇਪ ਦੇ ਵਿੱਚੇ ਜਾਣ ਦੀ ਜੇ ਕਾਰਨ ਕੀਤੀ ਨਾਲ ਕੋਈ ਟੱਕਾ ਹੁੰਦਾ ਹੈ ਵੀ ਉਹਨਾਂ ਨਾਲ ਕੰਟੈਕਟ ਕਰ ਲੈ। ਬੇਤੀ ਕਰਦੇ ਆ ਨਾ ਕਿ ਕਿ ਮੈਂ ਕੀ ਜ਼ਰੂਰ ਬਣਾਈ ਜਾਵੇ ਅੰਦਰ ਇਹ ਸਾਡੇ ਵਰਗੇ ਦੀ ਜੁम्मेवारी ਦੇ ਪੀਤਾਂ ਮੁੰਡੇ ਲੈ ਕੇ ਆਉਂਦੇ ਨੇ ਨਾ ਉਹਨਾਂ ਦੀ ਜੁम्मेवारी ਲਈ ਜਾਵੇ ਕਿ ਹਾਂ ਵਈ ਤੂੰ ਲੋੜ ਪਊਗੀ ਨਾ ਸਾਰੇ ਰੱਖੇ ਹੋ ਗਿਆ ਅਜਿਓ 38000 2045 ਟੱਕਾ ਹੋ ਜਾਂਦਾ ਨਾ ਉਹ ਕਾਇਨ ਇਨਸਾਫ ਮਿਲ ਜਾਂਦਾ। ਆ ਸਭ ਤੋਂ ਪਹਿਲਾਂ ਤਾਂ ਪਾਈ ਆਪਣੇ ਅੰਦਰ ਹਿੰਮਤ ਹੋਣੀ ਚਾਹੀਦੀ ਹੈ ਲੜਨ ਦੀ